ਖਿਆਲ ਇਹ ਕਰਨਾ ਜੀ, ਗੁਰਬਾਣੀ ਜਿੱਥੇ ਸਮਝਣੀ ਹੈ ਨਾ, ਉੱਥੇ ਆਪਾਂ ਜਾਣਨੀ ਵੀ ਹੈ ਬਾਣੀ। ਕੱਲਾ ਸਮਝਣ ਦਾ ਵਿਸ਼ਾ ਨਹੀਂ ਹੈ। ਇਹ ਠੀਕ ਹੈ ਕਿ ਗੁਰਬਾਣੀ ਨੂੰ ਅਸੀਂ ਸਮਝ ਕੇ ਪੜ੍ਹਨਾ ਹੈ, ਤੇ ਜੇ ਕਿਤੇ ਸਮਝਣ ਤੱਕ ਹੀ ਰਹਿ ਗਏ, ਗੁਰਬਾਣੀ ਨੂੰ ਜਾਣਿਆ ਨਾ, ਫਿਰ ਅੰਦਰ ਨਾਮ ਦਾ ਪ੍ਰਵਾਹ ਨਹੀਂ ਚੱਲਣਾ। ਕਿਉਂਕਿ ਗੁਰਬਾਣੀ ਨੂੰ ਸਮਝਣਾ ਦਿਮਾਗ ਦਾ ਵਿਸ਼ਾ ਹੈ, ਸਮਝਣਾ ਕਿਸੇ ਚੀਜ਼ ਨੂੰ ਦਿਮਾਗ ਦਾ ਵਿਸ਼ਾ ਹੈ, ਜਾਣਨਾ ਸੁਰਤ ਦਾ ਵਿਸ਼ਾ ਹੈ। ਇਹ ਠੀਕ ਹੈ ਕਿ ਅਸੀਂ ਗੁਰਬਾਣੀ ਨੂੰ ਸਮਝ ਕੇ ਪੜ੍ਹਨਾ ਹੈ, ਇਹਦੀਆਂ ਲਗਾ ਮਾਤਰਾ, ਇਹਦਾ ਉਚਾਰਨ, ਇਹਦੇ ਇੱਕ ਇੱਕ ਅੱਖਰ ਨੂੰ ਸਮਝ ਕੇ ਪੜ੍ਹਨਾ ਹੈ ਆਪਾਂ, ਪਰ ਸਮਝਣ ਦੇ ਨਾਲ ਇਹਨੂੰ ਜਾਣਨ ਦਾ ਯਤਨ ਵੀ ਕਰਨਾ ਹੈ। ਉਹ ਹੈ ਸੁਰਤ ਦਾ ਵਿਸ਼ਾ। ਜਾਣਨਾ ਸੁਰਤ ਦਾ ਵਿਸ਼ਾ ਹੈ, ਸਮਝਣਾ ਦਿਮਾਗ ਦਾ ਵਿਸ਼ਾ ਹੈ। ਜਿਵੇਂ ਕਿ ਅਸੀਂ ਪਾਣੀ ਨੂੰ ਵੇਖ ਕੇ ਸਮਝ ਜਾਂਦੇ ਹਾਂ ਕਿ ਪਾਣੀ ਖੜਾ ਹੈ ਜਾਂ ਪਾਣੀ ਵਹਿ ਰਿਹਾ ਹੈ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਪਾਣੀ ਦਾ ਰੰਗ ਚਿੱਟਾ ਹੈ, ਕਾਲਾ ਹੈ, ਲਾਲ ਹੈ, ਇਹ ਸਾਡੇ ਦਿਮਾਗ ਨੇ ਦੱਸ ਦਿੱਤਾ। ਔਰ ਉਹ ਠੰਡਾ ਹੈ ਜਾਂ ਗਰਮ ਹੈ, ਇਹ ਦੂਰ ਖੜਿਆਂ ਨਹੀਂ ਪਤਾ ਲੱਗ ਸਕਦਾ, ਉਹਨੂੰ ਛੂਹਣਾ ਪੈਣਾ। ਜਦੋਂ ਉਹਨੂੰ ਅਸੀਂ ਛੂਹ ਲਿਆ ਨਾ, ਫਿਰ ਪਤਾ ਲੱਗੇਗਾ, ਛੂਹਣ ਦੇ ਨਾਲ ਸਾਡੀ ਸੁਰਤੀ ਨੇ ਦੱਸਣਾ ਹੈ ਕਿ ਪਾਣੀ ਗਰਮ ਹੈ ਜਾਂ ਪਾਣੀ ਠੰਡਾ ਹੈ। ਇਸੇ ਤਰ੍ਹਾਂ ਗੁਰਬਾਣੀ ਹੈ। ਗੁਰਬਾਣੀ ਨੂੰ ਜਿੱਥੇ ਅਸੀਂ ਸਮਝ ਕੇ ਪੜ੍ਹਨਾ ਹੈ, ਉਸੇ ਨਾਲ ਇਹਨੂੰ ਜਾਣਨਾ ਵੀ ਅਸੀਂ ਕਿ ਗੁਰਬਾਣੀ ਕੀ ਕਹਿੰਦੀ, ਉਹ ਸੁਰਤੀ ਨਾਲ ਹੋਏ, ਸੁਰਤੀ ਨੂੰ ਜੋੜ। ਮਹਾਰਾਜ ਨੇ ਇਸੇ ਕਰਕੇ ਵਚਨ ਕੀਤਾ ਨਾ ਧੰਨ ਗੁਰੂ ਗੁਰੂ ਅਮਰਦਾਸ ਜੀ ਨੇ ਬਾਣੀ, ਸਤਿਗੁਰੂ ਕਹਿੰਦੇ, ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰਿ ਨਾਮਾ। ਜਿਹੜੇ ਜਿਹੜੇ ਇਸ ਬਾਣੀ ਨੂੰ ਅੰਦਰੋਂ ਜਾਣ ਜਾਂਦੇ ਨੇ ਨਾ, ਉਹਨਾਂ ਦੇ ਅੰਦਰ ਨਾਮ ਦਾ ਪ੍ਰਵਾਹ ਚੱਲ ਪੈਂਦਾ ਹੈ। ਜਾਂ ਗੁਰੂ ਰਾਮਦਾਸ ਜੀ ਕਹਿੰਦੇ, ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਬਖਾਣੈ। ਕਿ ਜਿਹਨੂੰ ਤੂੰ ਜਣਾਣਾ ਹੈ ਨਾ, ਜਿਹਨੂੰ ਤੂੰ ਕਹਿ ਦਿੰਦਾ ਹੈ, ਅੰਦਰੋਂ ਸੁਰਤੀ ਜਿਹਦੀ ਜੋੜ ਦਿੰਦਾ ਨਾ, ਜਿਹਨੂੰ ਤੂੰ ਜਣਾ ਦਿੰਦਾ, ਉਹ ਜਾਣ ਜਾਂਦਾ ਹੈ। ਸਮਝਣਾ ਜਿਹੜਾ ਵਿਸ਼ਾ ਹੈ ਦਿਮਾਗ ਦਾ ਹੈ, ਜਾਣਨਾ ਸੁਰਤੀ ਦਾ ਵਿਸ਼ਾ ਹੈ। ਇਸ ਕਰਕੇ ਸਿੱਖ ਨੇ ਗੁਰਬਾਣੀ ਨੂੰ ਜਿੱਥੇ ਸਮਝਣਾ ਹੈ ਨਾ ਮਹਾਰਾਜ, ਉੱਥੇ ਇਹਨੂੰ ਅੰਦਰੋਂ ਜੁੜ ਕੇ ਜਾਣਨ ਦਾ ਯਤਨ ਵੀ ਕਰ, ਤੇਰਾ ਤਾਂ ਕਲਿਆਣ ਹੋਣਾ ਹੈ। ਕਿਤੇ ਸਮਝਣ ਤੱਕ ਨਾ ਖੜਾ ਰਹਿ ਕੇ ਮੈਂ ਸਮਝ ਗਿਆ ਜੀ, ਨਹੀਂ, ਅੰਦਰੋਂ ਜੁੜ ਕੇ ਇਹਨੂੰ ਜਾਣਨ ਦਾ ਯਤਨ ਵੀ ਕਰ, ਤੇਰਾ ਕਲਿਆਣ ਤਾਂ ਹੋਣਾ ਹੈ।